ਸਤਿ ਸ਼੍ਰੀ ਅਕਾਲ ਦੋਸਤੋ, ਇਹ ਦੇਖ ਲਓ ਤੁਸੀਂ, ਇੰਗਲੈਂਡ ਦਾ ਸ਼ਹਿਰ ਹੈਗਾ ਜੀ ਵੈਸਟ ਬ੍ਰੋਮਿਚ। ਉੱਥੇ ਹੈਗਾ ਜੀ ਬੱਸ ਟਰਮੀਨਲ। ਲੋਕ ਬੱਸਾਂ ਦੀ ਵੇਟ ਕਰ ਰਹੇ ਵੇ। ਕਾਫੀ ਖੂਬਸੂਰਤ ਬਣਿਆ, ਅੱਛਾ ਬਣਿਆ। ਸਾਡੇ ਬੱਸ ਸਟੈਂਡ ਵਾਂਗੂ ਨਹੀਂ, ਉੱਥੇ ਖੱਪ ਆਉਂਦੇ ਹੁੰਦੇ ਬੱਸਾਂ ਦੀ, ਆ ਜਾ ਰਹੀ ਜੇ, ਆ ਜਾਓ, ਆ ਜਾਓ ਫਟਾਫਟ, ਬੈਠੋ ਬੈਠੋ, ਚੱਲਣ ਲੱਗੀ ਜੇ। ਤੇ ਚਲਦੀਆਂ ਲੇਟ ਹੀ ਹੁੰਦੀਆਂ, ਜਿੰਨਾ ਚਿਰ ਸਵਾਰੀਆਂ ਪੂਰੀਆਂ ਨਹੀਂ ਹੁੰਦੀਆਂ। ਬਾਕੀ ਦੋਸਤੋ, ਅਗਰ ਤੁਸੀਂ ਵੀ ਬਾਹਰ ਆਉਣਾ ਚਾਹੁੰਦੇ ਹੋ ਨਾ, ਤੇ ਜ਼ਰੂਰ ਟਰਾਈ ਮਾਰੋ, ਮਾਰਨੀ ਚਾਹੀਦੀ ਹੈ। ਕਾਨੂੰਨ ਤੇ ਅੱਜ ਕੱਲ੍ਹ ਸਖਤ ਹੋਏ ਵੇ, ਲੇਕਿਨ ਫਿਰ ਵੀ ਤਕਦੀਰ ਆਪੋ ਆਪਣੀ ਹੈ। ਅਗਰ ਤੁਸੀਂ ਵੀ ਬਾਹਰ ਆ ਗਏ ਤੇ ਉਹ ਗੱਲ ਆਉਂਦੀ ਨਾ, ਮੁੰਨਾ ਬਾਈ ਲੱਗੇ ਰਹੋ, ਤੁਸੀਂ ਵੀ ਲੱਗੇ ਰਹੋ। ਜੇ ਤੇ ਤੁਸੀਂ ਹੋ ਗਏ ਪੱਕੇ ਬਾਹਰ, ਫਿਰ ਤੇ ਤੁਹਾਡੇ ਘਰਦਿਆਂ ਨੂੰ ਬੜੀ ਖੁਸ਼ੀ ਹੋਏਗੀ, ਮਾਂ ਪਿਓ ਨੂੰ, ਤੁਹਾਡੀ ਅਗਰ ਵਾਈਫ ਹੈ, ਬੱਚੇ ਵੇ, ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਏਗੀ। ਤੇ ਜੇ ਦੋਸਤੋ ਤੁਸੀਂ ਨਾ ਪੱਕੇ ਹੋਏ ਨਾ, ਖੁਸ਼ੀ ਫਿਰ ਵੀ ਹੋਏਗੀ, ਪਰ ਉਹ ਤੁਹਾਡੇ ਰਿਸ਼ਤੇਦਾਰਾਂ ਨੂੰ ਹੋਏਗੀ, ਜਿਹੜੇ ਨਹੀਂ ਚਾਹੁੰਦੇ ਵੀ ਤੁਸੀਂ ਬਾਹਰ ਜਾ ਕੇ ਪੱਕੇ ਹੋ। ਇਹ ਬਿਲਕੁਲ ਸੱਚਾਈ ਹੈਗੀ ਜੀ, ਸਾਰੇ ਲੋਕ ਚੰਗੇ ਨਹੀਂ। Thank you.